ਕੱਪੜੇ ਧੋ ਕੇ ਪਾ ਦਿੰਦੀ ਤਾਰ ਤੇ, ਇਹਨਾਂ ਨੀ ਮੈਂ ਲਾਹ ਕੇ ਤੇ ਇਹਨਾਂ ਨੂੰ ਜੋੜ ਕੇ ਰੱਖ ਲਾਂ, ਰੰਗ ਉੱਡਦਾ ਨਾ। ਧੋਣ ਦਾ ਪਤਾ ਨਹੀਂ ਕਿੱਦਾਂ ਚੇਤਾ ਰਹਿੰਦਾ ਵਾ ਤੇ ਲਾਹੁਣ ਦਾ ਨਹੀਂ ਰਹਿੰਦਾ ਮਾਸਾ ਜਿੰਨਾ ਵੀ ਕਿਤੇ। ਹੁਣ ਇਹਨਾਂ ਨੂੰ ਤਹਿ ਲਾ ਦਿੰਨੀ ਆ।
ਆ ਲਓ ਮੰਮੀ ਚਾਹ।
ਪੰਮੀ, ਚਾਹ ਮੈਂ ਅੱਜ ਨਾ ਪੀਵਾਂ, ਕੱਲ ਨਾ ਪੀਵਾਂ, ਮੈਂ ਤੇ ਤੇਰੇ ਹੱਥੋਂ ਨਾ ਪਾਣੀ ਪੀਣਾ ਵੀ ਨਹੀਂ ਚਾਹੁੰਦੀ। ਇਹ ਨਾ ਤੂੰ ਚਾਹ ਚ ਕੁਛ ਪਾਇਆ ਵੇ। ਅੱਗੇ ਤੂੰ ਮੇਰੀ ਧੀ ਨੂੰ ਦੇ ਦੇ ਕੇ ਦੁਸ਼ਮਣ ਉਹਦੀ ਧੀ ਮੇਰੀ ਦੀ ਬਣੀ, ਹੁਣ ਤੂੰ ਮੇਰੀ ਲੱਗੀ ਬਣਨ।
ਮੰਮੀ, ਤੁਹਾਡਾ ਨਾ ਰੋਜ਼ ਹੀ ਕੋਈ ਨਾ ਕੋਈ ਡਰਾਮਾ ਰਹਿੰਦਾ ਵਾ। ਜੇ ਤੁਹਾਨੂੰ ਚੀਜ਼ ਨਾ ਪੁੱਛੋ, ਤੁਹਾਡਾ ਤਾਂ ਕਲੇਸ਼, ਜੇ ਤੁਹਾਨੂੰ ਕੁਛ ਪੁੱਛੋ, ਤੁਹਾਡਾ ਤਾਂ ਕਲੇਸ਼। ਨਹੀਂ ਪੀਣੀ ਚਾਹ ਤੇ ਆ ਲੋ, ਨਾ ਪੀਓ।
ਨਹੀਂ, ਮੇਰਾ ਕਾਹਦਾ ਕਲੇਸ਼ ਵਾ? ਮੈਂ 10 ਮਿੰਟ ਜਾਨੀ ਆ ਗਵਾਂਢੀਆਂ ਵੱਲ, ਨਾਲੇ ਉਹਨਾਂ ਦੀ ਬੁੱਢੜੀ ਨੀ ਠੀਕ, ਨਾਲੇ ਪਤਾ ਲੈ ਆਉਣੀ। ਆ ਲੈ ਪਏ ਤੇਰੇ ਲੀੜੇ ਤੇ ਜੋੜ ਲਾ। ਇੱਥੇ ਕਲੇਸ਼ ਖਾਨਾ ਜਿਹੜਾ, ਇਹ ਨੀ ਗਾ ਮੁੱਕਣਾ। ਮੈਂ ਤੇ ਆਖਿਆ ਮੁੱਕ ਜਾਊਗਾ, ਪਰ ਇਹ ਨੀ ਮੁੱਕਣਾ।
ਮਾਤਾ, ਮੁੱਕੂਗਾ ਤੇ ਉਦਣ ਹੀ ਨਾ ਜਿੱਦਣ ਤੂੰ ਮੁੱਕਣ ਦਵੇਂਗੀ। ਜਦੋਂ ਤੂੰ ਹੀ ਚਾਹੁੰਦੀ ਆ ਵੀ ਘਰ 'ਚ ਨਿੱਤ ਕਲੇਸ਼ ਰਵੇ, ਤੇ ਕਲੇਸ਼ ਕਿੱਥੋਂ ਮੁੱਕਣਾ ਵਾ? ਚੰਗੀ ਤੇ ਮੈਂ ਨਹੀਂ ਲੱਗਦੀ, ਨਾਲੇ ਤੁਹਾਡੀ ਜੀ ਹਜ਼ੂਰੀ ਕਰਦੀ ਆ ਤੇ ਨਾਲੇ ਤੁਸੀਂ ਮੇਰੇ ਸਿਰ 'ਚ ਜੁੱਤੀਆਂ ਮਾਰਦੇ ਝਾੜ ਝਾੜ ਕੇ। ਜਾ ਚੱਲ ਜਾ, ਕਿੰਨਾ ਕੁ ਚਿਰ ਉਹਨਾਂ ਦੇ ਘਰ ਬੈਠੀ ਰਹੇਂਗੀ ਤੂੰ? ਇੱਕ ਤੇ ਨਾ ਇਹ ਬੁੱਢੜੀ ਨੇ ਮੈਨੂੰ ਬੜਾ ਸਤਾਇਆ ਵਾ, ਅੱਗੇ ਮੇਰੀ ਜਾਨ ਸੁੱਕਣੇ ਪਈ ਆ। ਮੇਰੀ ਭੈਣ ਆਂਦੀ ਮੈਨੂੰ ਪੈਸੇ ਦੇ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਤੇ ਉਂਗਲੀ ਟੇਢੀ ਕਰ ਲੈਣੀ ਚਾਹੀਦੀ ਆ। ਜੇ ਮੈਨੂੰ ਪੈਸੇ ਨਹੀਂ ਨਾ ਦਿੰਦੇ ਤੇ ਹੁਣ ਪੈਸੇ ਤੇ ਮੈਂ ਵੀ ਕਰੂੰਗੀ। ਮੈਂ ਆਪਣੀ ਭੈਣ ਨੂੰ ਜਵਾਬ ਨਹੀਂ ਦੇ ਸਕਦੀ, ਉਹਦੇ ਤੋਂ ਬੁਰੀ ਨਹੀਂ ਬਣ ਸਕਦੀ। ਦੱਸ ਵੀ ਇਹਨਾਂ ਲਈ ਸਭ ਕੁਝ ਹੈਗਾ ਇਹਦੀ ਭੈਣ ਵਾਸਤੇ ਇਸ ਘਰ ਦੇ ਵਿੱਚ, ਤੇ ਮੇਰੀ ਭੈਣ ਵਾਸਤੇ ਚਾਰ ਪੈਸੇ ਵੀ ਹੈ ਨਹੀਂ ਆ। ਕੋਈ ਗੱਲ ਨਹੀਂ, ਪੈਸੇ ਤੇ ਮੈਂ ਆਪਣੀ ਭੈਣ ਨੂੰ ਦਊਂਗੀ ਜ਼ਰੂਰ, ਭਾਵੇਂ ਜਿੱਥੋਂ ਮਰਜ਼ੀ ਕਰਕੇ ਦਵਾਂ। ਆਹ ਦੋ ਇਹਨੇ ਕੀ ਕਰਨੇ ਆ, ਇਹ ਕਿਸੇ ਦਿਨ ਕੰਮ ਆਉਣੇ ਮੇਰੇ। ਵੇਖੀਂ ਤੇ ਸਹੀ ਪੁੱਤ, ਹੁਣ ਜਿੱਦਾਂ ਤੂੰ ਚੱਲੇਂਗਾ ਨਾ, ਓਦਾਂ ਹੀ ਤੇਰੇ ਨਾਲ ਮੈਂ ਚੱਲੂੰਗੀ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਤੇ ਠੀਕ ਆ, ਚਾਚੀ ਅਜੇ ਇੰਨੀ ਵੀ ਨਹੀਂ ਬੁੱਢੜੀ ਹੋਈ ਜਿਹਦੇ ਗੋਡੀਂ ਹੱਥ ਲਾਈ ਜਾਨਾ ਵਾ। ਅਜੇ ਤਾਂ ਮੈਂ ਤੇਰੀ ਵਹੁਟੀ ਨੂੰ ਵੀ ਪਰੇ ਕਰਦੀ ਆ।
ਚੱਲ ਤੂੰ ਵੱਡੇ ਥਾਂ, ਚਾਚਾ ਵੱਡਾ, ਹੁਣ ਗੋਡੀਂ ਹੱਥ ਲਾਉਣੇ ਬਣਦੇ ਹੀ ਆ। ਤੇ ਤੂੰ ਇਹ ਦੱਸ ਵੀ ਇਹ ਇੱਧਰ ਬੜਾ ਗੌਰ ਨਾਲ ਵੇਖਣ ਡਈ ਤੇ ਉੱਧਰ ਤੇਰੇ ਭਾਵੇਂ ਕੋਈ ਭਾਂਡੇ ਚੁੱਕ ਕੇ ਲੈ ਜੇ, ਕੀ ਗੱਲ ਹੋ ਗਈ ਇਹਨੂੰ?
ਹੋਇਆ ਤੇ ਇਹਨੂੰ ਕੁਛ ਨਹੀਂ ਆ ਬਾਊ। ਬਸ ਨਾ ਮੋਟਰਸਾਈਕਲ ਨਾ ਇਰਾਦਾ ਸੀਗਾ ਵੀ ਦੇ ਦੇਣਾ ਵਾ।
ਕਿਉਂ? ਇਹਦੇ ਜੇ ਹੁਣ ਲਿਆ ਤੁਸੀਂ?
ਲਿਆ ਤੇ ਹੁਣ ਵਾ, ਕਰੀਏ ਕੀ? ਦੋ ਮੋਟਰਸਾਈਕਲ ਵਾ, ਦੋਵਾਂ ਮੋਟਰਸਾਈਕਲਾਂ 'ਚ ਤੇਲ ਨਹੀਂ ਵਾਰਾ ਖਾਂਦਾ। ਕੋਈ ਨਾ ਕੋਈ ਮੰਗਣ ਵਾਲਾ ਹੀ ਤੁਰਿਆ ਰਹਿੰਦਾ ਵਾ, ਤੇ ਕੀ ਬੰਦਾ ਜਵਾਬ ਦਵੇ? ਅਗਲੇ ਆਖ ਦਿੰਦੇ ਦੋ ਵਾ ਤੁਹਾਡੇ ਕੋਲ, ਇੱਕ ਦੇ ਦੋ ਹਾਂ ਮੋਟਰਸਾਈਕਲ, ਚਲਾਉਣ ਵਾਲਾ ਤੇ ਕੱਲਾ ਹੀ ਆ।
ਚੱਲ ਇਹ ਵੀ ਵੇਖ ਲੈਨੇ ਆ। ਤੂੰ ਇਹ ਦੱਸ ਚਾਚਾ ਕਿੱਥੇ ਗਿਆ? ਉਹਨਾਂ ਮੈਨੂੰ ਕੰਮ ਸੀ।
ਉਹ ਹੈ ਨਹੀਂ ਆ ਇੱਥੇ।
ਹਾਂ।
ਪਤਾ ਨਹੀਂ ਕਿੱਥੇ ਗਿਆ ਈ ਉਹ, ਦੱਸ ਕੇ ਨਹੀਂ ਗਏ ਮੈਨੂੰ।
ਮੈਂ ਸਵੇਰੇ ਆਇਆ, ਸਵੇਰੇ ਵੀ ਨਹੀਂ ਟੱਕਰਿਆ, ਹੁਣ ਆਇਆ, ਹੁਣ ਨਹੀਂ ਟੱਕਰਿਆ, ਕਿੱਥੇ ਚਲ ਗਿਆ?
ਪਤਾ ਨਹੀਂ ਮੈਨੂੰ ਕਿੱਥੇ ਗਿਆ ਈ ਉਹ। ਤੂੰ ਦੱਸ, ਹੋਰ ਘਰ ਸਭ ਠੀਕ ਠਾਕ ਆ?
ਹਾਂ ਠੀਕ ਠਾਕ, ਤੂੰ ਸੁਣਾ।
ਚੱਲ ਬਹਿ ਜਾ ਫਿਰ, ਚਾਹ ਬਣਾਉਨੇ ਆ।
ਬਹਿਣਾ ਕੀ ਭਲਾ ਇਹ, ਚੱਲ ਬਹਿਨੇ ਆ, ਚਾਹ ਵੀ ਪੀਨੇ। ਦੱਸ ਵੀ ਇਹ ਕਿਉਂ ਵੇਚਣਾ ਕਿਉਂ ਆ?
ਤੈਨੂੰ ਦੱਸਿਆ ਤੇ ਹੈ ਪੁੱਤ, ਦੋਵਾਂ ਮੋਟਰਸਾਈਕਲਾਂ 'ਚ ਤੇਲ ਨਹੀਂ ਵਾਰਾ ਖਾਂਦਾ, ਮੰਗਣ ਵਾਲੇ ਨਹੀਂ ਛੱਡਦੇ।
ਤੇ ਨਵਾਂ ਹੀ ਜੇ, ਤੇ ਮੇਰੇ ਨਾਲ ਚਾਚੇ ਨੇ ਗੱਲ ਹੀ ਨਹੀਂ ਕੀਤੀ ਵੀ ਮੈਂ ਵੇਚ ਦੇਣਾ ਵਾ।
ਨਹੀਂ ਕੀਤੀ ਤੇ ਚੱਲ ਮੈਂ ਹੀ ਕਰਤੀ ਗੱਲ, ਵੇਚਣਾ ਵਾ। ਜੇ ਕੋਈ ਗਾਹਕ ਹੋਊ ਤੇ ਘਲਾ ਦੀਂ।
ਗਾਹਕ ਕੀ ਕਰਨਾ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਲੈਣਾ ਫਿਰਨ ਡਿਆ। ਮੇਰੇ ਨਾਲ ਤੁਸੀਂ ਸਵੇਰ ਦੇ ਦੱਸਦੇ। ਮੈਂ ਅੱਗੇ ਅੱਜ ਮੋਟਰਸਾਈਕਲ ਵੇਖਣ ਗਿਆ ਏਜੰਸੀ 'ਚ ਤੇ ਮੈਨੂੰ ਕੋਈ ਚੱਲਦਾ ਚੰਗਾ ਨਹੀਂ ਲੱਗਾ ਤੇ ਮੈਂ ਚੱਲਦਾ ਲੈ ਲੈਨੇ, ਨਵਾਂ ਬੜਾ ਮਹਿੰਗਾ ਪੈਂਦਾ। ਤੇ ਮੈਂ ਚੱਲ ਸਾਲ ਖੰਡ ਚੱਲਿਆ ਕਿਤੇ ਮਿਲ ਜੇ ਤੇ ਉਹ ਲੈ ਲੈਣਾ ਤੇ ਘਰ ਚੋਂ ਬਣ ਜੀ ਗੱਲ ਤੇ ਹੋਰ ਕੀ ਚਾਹੀਦਾ।
ਲੈ, ਤੇ ਜੇ ਤੈਨੂੰ ਲੋੜ ਆ ਤੇ ਤੂੰ ਲੈ ਜਾ, ਅਸੀਂ ਤੇ ਵੇਚ ਕੇ ਪੈਸੇ ਹੀ ਵੱਟਣੇ ਆ। ਚੱਲ ਦੱਸ ਕਿੰਨੇ ਪੈਸੇ ਭਰਦਾ ਵਾ?
ਇਹ ਹੁਣ ਤੁਸੀਂ ਦੱਸੋ, ਤੁਹਾਡੀ ਚੀਜ਼ ਵਾ।
ਲੈ ਬਾਊ, ਜੇ ਤੂੰ ਬਾਹਲੀ ਜਿੱਦ ਕਰ ਬੈਠਾ ਵਾ ਤੇ ਚੱਲ ਫਿਰ ਦੇ ਦੇ ਰੁਪਈਆ 50,000।
50,000? ਲੈ, ਇਹ ਤੇ ਆਂਦੇ 50,000 ਦਾ, ਏਜੰਸੀ 'ਚ ਮੈਂ ਵੇਖ ਕੇ ਆਇਆ 70-70, 80-80 ਹਜ਼ਾਰ ਮੰਗਣ ਡੇ ਆ, ਤੇ ਨਾਲੇ ਘਰ ਤੋਂ ਮਿਲਣ ਡਿਆ, ਇਹੋ ਲੈ ਲੈਨੇ 50,000 ਦਾ। ਚਾਚੀ ਨੇ 50,000 ਕਹਿਤਾ, ਚਾਚੀ ਦੀ ਚੱਲਣੀ, ਚਾਚੇ ਨੂੰ ਕਿਹਨੇ ਪੁੱਛਣਾ? ਲੈ ਜਾਂਦੇ, ਇਹੋ ਹੀ ਲੈ ਜਾਂਦੇ 50,000, ਇਹਨੂੰ ਹੁਣੇ ਲਿਆ ਕੇ ਦੇ ਦਿੰਦੇ, ਜੇ ਹੁਣ ਕਹਿਣਗੇ ਨੇ ਸਵੇਰੇ ਦੇ ਦਾਂਗੇ, ਇਹ ਕਿਹੜੀ ਗੱਲ ਆ?
ਹਾਏ ਹਾਏ, ਕੀ ਇੰਨਾ ਟੋਹ ਟੋਹ ਕੇ ਵੇਖੀ ਜਾਨਾ? ਨਵਾਂ ਹੀ ਆ ਬਾਊ।
ਮੈਂ ਵੇਖਣ ਡਿਆ, ਹੈ ਨਵਾਂ ਹੀ ਆ ਮੋਟਰਸਾਈਕਲ। ਮੈਂ ਕਿਹਾ ਝਰੀਟ ਝੂਟ ਨਹੀਂ ਲੱਗੀ ਕਿਤੇ, ਵੱਜਾ ਵੁੱਜਾ ਤੇ ਨਹੀਂਗਾ ਜਿਹੜਾ ਦੇਣ ਡੇ ਆ, ਕੋਈ ਪਤਾ ਨਹੀਂ ਹੁੰਦਾ।
ਲੈ ਦੱਸ ਬਾਊ, ਜੇ ਵੱਜਾ ਹੁੰਦਾ ਤੇ ਧੁੰਮ ਪੈ ਜਾਣੀ ਸੀ। ਤੂੰ ਕਿਹੜਾ ਬਗਾਨਾ ਵਾ, ਆਪਣੇ ਪਿੰਡ ਦਾ ਵਾ।
ਚੱਲ ਕੋਈ ਨਹੀਂ, ਹੁਣ ਫੇਰ ਮੈਂ ਲੈ ਜਾਨਾ ਫਿਰ। ਤੇ ਪੈਸੇ ਦੱਸ ਤੂੰ ਕਦੋਂ ਲੈਣੇ ਆ?
ਪੈਸੇ ਮੈਂ ਤੇ ਨਗਦੋ ਨਗਦ ਦੇਣਾ ਮੋਟਰਸਾਈਕਲ, ਪੈਸਿਆਂ ਦਾ ਉਧਾਰ ਕੋਈ ਨਹੀਂ। ਮੁੰਡਾ ਤੂੰ ਭਾਵੇਂ ਸਾਡਾ ਆਪਣਾ ਹੀ ਆ, ਪਰ ਪੈਸਿਆਂ ਦੇ ਮਾਮਲੇ 'ਚ ਨਹੀਂ ਮੈਂ ਰਿਸਕ ਲੈ ਸਕਦੀ।
ਹੁਣੇ ਲੈਣੇ ਆ?
ਹਾਂ, ਹੁਣੇ ਚਾਹੀਦੇ, ਹੁਣੇ ਚਾਹੀਦੇ ਪੈਸੇ ਮੈਨੂੰ।
ਚੱਲ ਫੇਰ ਮੈਨੂੰ ਮੋਟਰਸਾਈਕਲ ਦੇ ਦੇ, ਮੋਟਰਸਾਈਕਲ ਤੇ ਮੈਂ ਲੈ ਜਾਣਾ, ਨਾਲੇ ਤੇ ਘਰ ਦੇ ਵੇਖ ਲੈਣਗੇ ਤੇ ਨਾਲੇ ਮੈਂ ਤੈਨੂੰ ਪੈਸੇ ਕਢਾ ਕੇ ਹੁਣੇ ਦੇ ਜਾਣਾ ਬੈਂਕ ਚੋਂ ਫਿਰ।
ਕਿੰਨੇ ਚਿਰ ਤੱਕ ਆਏਗਾ, ਮੈਨੂੰ ਇਹ ਦੱਸ ਦੇ।
ਮੈਂ 20 ਮਿੰਟਾਂ 'ਚ ਆ ਗਿਆ।
ਪੱਕਾ?
ਪੱਕਾ, 20 ਤੇ 25 ਮਿੰਟ ਬਸ, ਕਢਾ ਕੇ ਬੈਂਕ ਚੋਂ ਤੇ ਉਸ ਵੇਲੇ ਤੈਨੂੰ ਸਿੱਧੇ ਇੱਥੇ ਫੜਾ ਕੇ ਜਾਊਂ ਘਰੇ ਹੀ।
ਚੱਲ ਠੀਕ ਆ ਫਿਰ। ਉਹ ਨਾ ਹੋਵੇ ਤੇਰਾ ਚਾਚਾ ਮੁੜ ਕੇ ਆਣ ਕੇ ਮੇਰੇ ਦੁਆਲੇ ਹੋਵੇ ਵੀ ਤੂੰ ਉਧਾਰ ਮੋਟਰਸਾਈਕਲ ਕਿਉਂ ਦਿੱਤਾ।
ਨਾ, ਮੈਂ 20 ਮਿੰਟਾਂ 'ਚ ਆ ਗਿਆ। ਜੇ 20 ਮਿੰਟਾਂ 'ਚ ਨਾ ਆਇਆ ਤੇ ਸਮਝੋ ਤੁਸੀਂ ਆਪਣਾ ਮੋਟਰਸਾਈਕਲ ਲੈ ਆਇਓ ਮੇਰੇ ਘਰੋਂ। ਜੇ ਮੈਂ ਨਾ ਆਊ, 20 ਮਿੰਟਾਂ 'ਚ ਆ ਜੂ ਮੈਂ, ਮੇਰੇ ਤੇ ਯਕੀਨ ਨਹੀਂਗਾ?
ਚੱਲ ਠੀਕ ਆ ਫਿਰ।
ਮੈਂ ਕਿਹੜਾ ਬਾਹਰ ਦਾ ਬੰਦਾ, ਘਰ ਦਾ ਬੰਦਾ ਮੈਂ।
ਵਿੱਚੇ ਹੀ ਆ ਕਾਗਜ਼ ਪੱਤਰ ਇਹਦੇ।
ਚਲੋ ਠੀਕ ਆ, ਠੀਕ। ਚੰਗਾ। ਤੁਹਾਡੇ ਤੇ ਵਿਸ਼ਵਾਸ ਹੀ ਆ।
ਹਾਂ, ਲੈ ਜਾ।
ਚੱਲ ਫਿਰ ਮੈਂ ਲੈ ਜਾਂਦਾ।
ਲੈ ਹਾਂ, ਮੋਟਰਸਾਈਕਲ ਤੇ ਗਿਆ ਈ ਉਹ ਵੇਖ। ਇਹਨਾਂ ਨੇ ਮੈਨੂੰ ਸਤਾਇਆ ਬੜਾ ਈ। ਇਹੋ ਜੀ ਠੋਕ ਕੇ ਠਈਏ ਵਰਗਾ ਜਵਾਬ ਦਿੱਤਾ, ਮੇਰੇ ਕੋ ਨਹੀਂ ਤੇਰੀ ਭੈਣ ਲਈ ਪੈਸੇ ਹੈਗੇ। ਤੇਰੇ ਪੈਸਿਆਂ ਤੇ ਆਇਆ ਵੀ ਕੌਣ ਆ? ਮੇਰਾ ਦਿਮਾਗ ਬਥੇਰਾ ਚੱਲਦਾ ਵਾ, ਮਿੰਟਾਂ ਚ ਆਉਂਦੀ ਪੈਸੇ ਕਰ ਲਏ। ਹੁਣ ਇਹ ਲੱਲੂ ਜਿਹਾ ਪੈਸੇ ਲੈ ਕੇ ਆ ਜੇ ਤਾਂ ਹੀ ਆ, ਉਹ ਨਾ ਹੋਵੇ ਘਰੋਂ ਵੀ ਜੁੱਤੀਆਂ ਖਾਵਾਂ ਤੇ ਪੈਸੇ ਵੀ ਨਾ ਮਿਲਣ।
ਉਹ ਵੀ ਚੱਲਿਆ, ਅੱਧੀ ਕੁ ਮਿੰਜਰ ਪੱਕ ਗਈ ਆ। ਹਫ਼ਤੇ ਕੁ ਵੱਢਣ ਹੋ ਜਾਣਾ ਹਫ਼ਤੇ ਤੱਕ। ਕੁੰਗੀ ਬੜੀ ਪੈ ਗਈ ਯਾਰ, ਕਿ ਮੀਂਹ ਬੜੇ ਪਏ ਨਾ, ਸਪਰੇਅ ਹੋਈ ਨਹੀਂ ਝੋਨੇ ਨਾਲ ਕੀ। ਚੱਲ ਕੋਈ ਗੱਲ ਨਹੀਂ, ਜੋ ਕਰਮਾਂ ਚ ਆ ਉਹ ਮਿਲਣਾ ਵਾ, ਵੱਧ ਨਹੀਂ ਮਿਲਦਾ ਹੁੰਦਾ। ਇੰਨਾ ਟਾਈਮ ਲਾਤਾ ਨਹੀਂ ਡਾਕਟਰ ਨੇ ਬਹਾਲ ਲਿਆ ਉੱਥੇ, ਜਿਉਂ ਗੱਲਾਂ ਕਰਨ ਡਿਆ ਈ ਓ, ਅਜੇ ਉੱਥੇ ਬੈਠਾ ਈ ਓ। ਇਹ ਨਾ ਉੱਠ ਕੇ ਆਂਦਾ ਨਹੀਂ, ਮੈਨੂੰ ਅੱਧੀ ਰਾਤ ਕਰ ਦੇਣੀ ਇੱਥੇ। ਆਪ ਤੇ ਵਿਹਲਾ ਵਾ, ਮੈਨੂੰ ਨਹੀਂ ਕੰਮ ਕਰਨ ਦਿੰਦਾ। ਜਿਉਂ ਗੱਲਾਂ ਭਾਲਿਆ ਮੈਨੂੰ ਗੱਲੀਂ ਇਹਨੇ। ਚੱਲ। ਹੈਂ, ਦੂਜਾ ਮੋਟਰਸਾਈਕਲ ਕਿੰਨੇ ਖੜਿਆ? ਇੱਕ ਲੱਗਾ, ਕਿੱਥੇ ਚਲ ਗਿਆ? ਏ ਮੰਮੀ, ਮੰਮੀ!
ਸ਼ੁਕਰ ਵਾ ਕਿਤੇ ਮੱਝ ਸੂਈ ਆ, ਕਿ ਦੁੱਧ ਪੀ ਪੀ ਕੇ ਮੁੱਲ ਸ਼ਦਾਈ ਹੋ ਗਏ, ਚਾਹ ਦਾ ਹੀ ਨਹੀਂ ਸਵਾਦ ਆਉਂਦਾ। ਮਹਾਰਾਜ ਨੇ ਲਵੇਰਾ ਦਿੱਤਾ। ਇੱਕ ਤਾਂ ਗਾਂਹ ਪਿਛਾਂਹ ਮੈਂ ਮਗਰੋਂ ਹੁੰਨੀ ਆ, ਵਾਜਾਂ ਪਹਿਲਾਂ ਹੀ ਮਾਰਨ ਲੱਗ ਪੈਂਦਾ, "ਏ ਮੰਮੀ, ਏ ਮੰਮੀ।" ਪਤਾ ਨਹੀਂ ਕੀ ਕਰਾਉਣਾ ਇਹਨੇ ਮੰਮੀ ਕੋ। ਇਹਦੀ ਸੁਣਾ ਪਹਿਲਾਂ ਕੀ ਆਂਦਾ।
ਮੰਮੀ, ਮੰਮੀ ਕਿੱਥੇ ਆ?
ਕੀ ਤੈਨੂੰ ਨੇਰੀ ਆ ਜਾਂਦੀ, ਮੰਮੀ ਜਰਾ ਕੁ ਗਾਂਹ ਪਿਛਾਂਹ ਹੋ ਜਾਂਦੀ। ਉਹ ਮੱਝ ਸਵੇਰ ਦੀ ਸੂਈ, ਉਹ ਨਹੀਂ ਵੇਖਣੀ? ਮਸਾਂ ਰੱਬ ਨੇ ਲਵੇਰਾ ਦਿੱਤਾ, ਮੁੱਲ ਦੁੱਧ ਪੀ ਪੀ ਸ਼ਦਾਈ ਹੋ ਗਏ, ਨਾ ਕਿਤੇ ਚਾਹ ਚੱਜ ਦੀ, ਨਾ ਕਿਤੇ ਕੋ। ਤੂੰ ਕਿੱਥੋਂ ਆਇਆ ਵਾ?
ਉਹ ਮੈਂ ਕਿੱਥੋਂ ਆਉਣਾ, ਮੈਂ ਝੋਨਾ ਰੱਖਣ ਗਿਆ ਗਾੜੀ। ਉਹ ਪਾਣੀ ਬੜਾ ਪੈਣ ਡਿਆ, ਮੈਂ ਵੱਢ ਕੇ ਠਾਂ ਨੀਵੀਂ ਥਾਂ ਆਈ ਵੀ ਪਾਣਾ ਵਾ। ਝੋਨਾ ਹੋਰ ਹਫ਼ਤੇ ਨੂੰ ਢਾਉਣਾ ਵਾ, ਮੈਂ ਪੱਤ ਵੱਤਿਆ ਜੀ ਪਈ ਨੇ। ਤੇ ਉਹ ਮੋਟਰਸਾਈਕਲ ਕਿੰਨੇ ਖੜਿਆ ਪਲੈਟੀਨਾ?
ਮੋਟਰਸਾਈਕਲ ਦਾ ਮੈਨੂੰ ਕੀ ਪਤਾ, ਜੇ ਤੂੰ ਗਿਆ ਵਾ ਤੇ ਤੂੰ ਬਾਹਰੋਂ ਗੇਟ ਢੋ ਜਾ। ਹੁਣ ਮੈਨੂੰ ਕੀ ਪਤਾ ਕੌਣ ਲੈ ਗਿਆ, 100 ਤੇ ਇੱਥੇ ਅੰਬਲੀ ਤੁਰਿਆ ਫਿਰਦਾ ਵਾ।
ਹਾਂ, ਚੋਰੀ ਕਿੱਦਾਂ ਦੇ ਦਿਨੇ ਚੋਰੀ ਹੋਣ ਡਈ ਪਈ ਇੱਥੇ ਤੇ। ਮੈਨੂੰ ਪਤਾ, ਮੈਂ ਤਾਂ ਗੇਟ ਖੁੱਲ੍ਹਾ ਛੱਡ ਗਿਆ ਵੀ ਚੱਲ ਹੁਣੇ ਆ ਜਾਣਾ, ਤੂੰ ਘਰੇ ਹੀ ਆ।
ਇਹ ਵਿਹੜੇ 'ਚ ਲੱਗਾ, ਲੋਕੀ ਦੇ ਹੱਥੋਂ ਖੋਹ ਖੋਹ ਲਈ ਜਾਂਦੇ ਆ।
ਹੱਦ ਹੋਈ ਮੈਂ ਨਾ, ਉੱਥੇ ਸਪਲੈਂਡਰ ਲੱਗਾ, ਨਵਾਂ ਪਲੈਟੀਨਾ ਵਾ।
ਹੁਣ ਉੱਥੇ ਏਦਾਂ ਜੋ ਵੇਖੀ ਜਾਨਾ ਝਾਕ ਝਾਕ ਕੇ, ਗਵਾਂਢੀਆਂ ਦਾ ਕੈਮਰਾ ਖੁਲਾ ਕੇ ਤੇ ਵੇਖ ਕੇ ਆ ਉੱਥੇ ਜਾ ਕੇ।
ਉਹ ਚੱਲ ਵੇਹਨਾ ਮੈਂ ਲੋਇਆ ਹੁਣ।
ਲੈ ਹਾਂ, ਇਹ ਤੇ ਮੋਟਰਸਾਈਕਲ ਲੱਭਣ ਚੱਲ ਗਿਆ। ਹਾਏ ਰੱਬਾ, ਹੁਣ ਇਹਨੂੰ ਕਿਤੇ ਮੋਟਰਸਾਈਕਲ ਨਾ ਲੱਭੇ। ਏਦਾਂ ਕਰਾਂ, ਆਪਣੀ ਭੈਣ ਨੂੰ ਫੋਨ ਕਰਦੀ ਆ ਤੇ ਉਹਨੂੰ ਆਨੀ ਆ ਵੀ ਆਣ ਕੇ ਤੇ ਪੈਸੇ ਲੈ ਜਾ ਦਬ ਦਬ। ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਨੇ ਪੈਸੇ ਵੱਟੇ ਆ, ਤੇ ਮੇਰੇ ਮੋਰ ਤੱਤੇ ਹੋ ਜਾਣੇ ਆ। ਹੈਲੋ, ਹਾਂ ਰਾਜਵਿੰਦਰ, ਹਾਂ ਹੋ ਗਿਆ ਤੇਰੇ ਪੈਸਿਆਂ ਦਾ ਇੰਤਜ਼ਾਮ। ਤੇ ਏਦਾਂ ਕਰ, ਜਿੱਦਾਂ ਮਰਜ਼ੀ ਆ ਨਾ, ਆਣ ਕੇ ਤੇ ਪੈਸੇ ਲੈ ਜਾ। ਨਾ ਨਾ, ਹਾਏ ਓ ਰੱਬਾ, ਤੇਰਾ ਟਾਈਮ ਨਹੀਂ ਹੈਗਾ ਤੇ ਮੇਰਾ ਟਾਈਮ ਆ, ਮੈਂ ਨਹੀਂ ਆ ਸਕਦੀ। ਚੱਲ ਠੀਕ ਆ, ਤੂੰ ਮੈਨੂੰ ਨਾ ਆਪਣਾ ਅਕਾਊਂਟ ਨੰਬਰ ਸੈਂਡ ਕਰ ਦੇ ਤੇ ਮੈਂ ਕੈਫੇ 'ਚ ਜਾ ਕੇ ਨਾ ਤੇ ਉੱਥੋਂ ਪਾ ਦਿੰਨੀ ਆ। ਚੱਲ ਚੱਲ ਠੀਕ ਆ, ਹੋ ਜਾਊਗਾ ਕੰਮ, ਪਰ ਰੌਲਾ ਨਾ ਪਾਈ ਚੰਗਾ ਵੀ ਮੈਂ ਤੈਨੂੰ ਪੈਸੇ ਦਿੱਤੇ ਆ, ਮੈਂ ਆਪਣੇ ਘਰਦਿਆਂ ਤੋਂ ਚੋਰੀ ਦੇਣ ਡਈ ਤੈਨੂੰ। ਚੰਗਾ। ਚੱਲ ਮਨਾ, ਹੁਣ ਪੈਸੇ ਕੱਢਾਂ ਤੇ ਜਾਵਾਂ ਦਵਾ ਦਵ। ਹੁਣ ਇਹ ਤੇ ਨਾ ਕੰਮ ਮੈਨੂੰ ਕਰਕੇ ਹੀ ਆਉਣਾ ਪੈਣਾ ਵਾ, ਪਰ ਹੁਣ ਬਾਹਰ ਕੀ ਬਹਾਨਾ ਲਾਉਂਗੀ ਮੰਮੀ ਕੋਲ? ਚੱਲ ਕੋਈ ਨਹੀਂ, ਦਿਮਾਗ ਤੇ ਪਰਮਜੀਤ ਕੌਰੇ ਤੇਰਾ ਬਥੇਰਾ ਚੱਲਦਾ ਵਾ। ਜੇ ਮੰਮੀ ਪੁੱਛੂਗੀ ਤੇ ਫਿਰ ਲਾ ਦੀ ਕੋਈ ਨਵੀਂ ਸਕੀਮ।
ਹਾਂ ਤੇ ਉਦਾਂ ਨਾ ਹੱਦ ਹੀ ਹੋਈ ਆ, ਦਿਨੇ ਵੇਖੋ ਘਰੋਂ ਹੀ ਮੋਟਰਸਾਈਕਲ ਕੋਈ ਲੈ ਗਿਆ। ਕੋਈ ਨਾ ਕੋਈ ਨਵੀਂ ਟੈਨਸ਼ਨ ਮੈਨੂੰ ਤੇ ਪੈ ਜਾਂਦੀ ਆ। ਉਹ ਇਹਦੇ ਕਿਸੇ ਪਾਸੇ ਵੀ ਨਹੀਂ ਸੋ। ਨਹੀਂ ਤੂੰ ਹੁਣ ਕਿੱਧਰ ਚੱਲਣੀ ਤੁਰ ਪਈ ਆ?
ਜਾਣਾ ਕਿੱਥੇ ਆ ਮੰਮੀ? ਉਹ ਗਏ ਮੋਟਰਸਾਈਕਲ ਵੇਖਣ ਵੀ ਭਲਾ ਕਿੰਨੇ ਖੜਿਆ ਵਾ, ਵੇਖਾਂ ਤੇ ਸਹੀ ਕਿੱਥੇ ਗਏ ਆ।
ਅੱਛਾ, ਤੂੰ ਹਵਾ ਲੱਗਦੀ ਗਲੀਆਂ 'ਚ ਫਿਰਦੀ। ਬਹੁਤ ਸੋਹਣੀ ਲੱਗੇ ਗਲੀ 'ਚ ਫਿਰਦੀ ਤੂੰ।
ਅੱਛਾ। ਮੰਮੀ, ਤੁਹਾਡੇ ਵਾਲੀ ਵੀ ਨਾ ਹੱਦ ਹੀ ਹੋ ਗਈ ਆ। ਤੁਸੀਂ ਨਾ ਬੰਦੇ ਨੂੰ ਟੋਕਣਾ ਬੰਦ ਕਰਿਓ, ਤੁਸੀਂ ਨਾ ਟੋਕਾ ਨੋਕੀ ਲਾ ਹੀ ਛੱਡਿਆ ਕਰੋ।
ਇਹ ਨੀ ਬਾਬਾ ਜਨਾਨੀ ਆਪਣੇ ਬਾਜ ਆਉਂਦੀ, ਇਹ ਵੇ ਕਹਿੰਦੇ ਕਹਿੰਦੇ ਚੱਲ ਗਈ ਕਿ ਨਹੀਂ ਗਈ। ਹੱਦ ਹੋਈ ਇਹਦੇ ਵਾਲੀ। ਇਹ ਕੌਣ ਇਹਨੂੰ ਕੋਈ ਸਮਝਾਵੇ ਇਹਨੂੰ? ਇਹਨੂੰ ਇਹ ਨੀ ਪਤਾ ਵੀ ਪੈਂਦੀ ਤੇ ਪੈਣ ਡਈ, ਸਾਡੇ ਘਰ ਕੀ ਸਾਡੇ ਘਰ ਬਣ ਡਿਆ ਤੇ ਕੀ ਨਹੀਂ, ਪਰ ਨਾ ਇਹ ਨੀ ਬਾਜ ਆਉਂਦੀ।
ਹੱਦ ਹੋ ਗਈ, ਮੋਟਰਸਾਈਕਲ ਗਿਆ ਤੇ ਗਿਆ ਕਿੱਥੇ? ਉਤੋਂ ਗੁਆਂਢੀ ਕਹਿੰਦੇ ਸਾਡੇ ਤੇ ਕੈਮਰੇ ਖਰਾਬ ਆ, ਅੱਗੋਂ ਪਿੱਛੋਂ ਚੱਲਦੇ ਇਹਦੇ ਕੈਮਰੇ ਇਹਨਾਂ ਦੇ। ਕਿੱਥੇ ਲੱਭਾਂ ਮੈਂ ਜਾ ਕੇ? ਉਹ ਖਲੋ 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 ਖਲੋ। ਲੈ ਮੈਂ ਸ਼ਦਾਈ ਹੋ ਗਿਆ, ਮੋਟਰਸਾਈਕਲ ਲੱਭ ਲੱਭ 2 ਘੰਟੇ ਹੋ ਗਏ। ਨਾ ਜੇ ਮੋਟਰਸਾਈਕਲ ਖੜਨਾ ਸੀ, ਵਰਤਣਾ ਸੀ, ਜੀ ਸੱਤੇ ਖੜਦਾ, ਚੋਰੀ ਚੁੱਕਣ ਦੀ ਕੀ ਲੋੜ ਸੀ ਤੈਨੂੰ ਭਾਈ?
ਹੈ ਇਹ ਕੀ ਗੱਲ ਚਾਚਾ, ਤੂੰ ਘਰਦਿਆਂ ਨੂੰ ਨੀ ਪੁੱਛਿਆ? ਮੈਂ ਤੇ ਮੁੱਲ ਲੈ ਲਿਆ ਤੁਹਾਡੇ ਘਰਦਿਆਂ ਕੋ।
ਹੈਂ, ਕਦੋਂ ਮੁੱਲ ਲਿਆ ਤੂੰ?
ਮੈਂ ਹੁਣੇ ਲਿਆ, ਮੈਂ ਤੇ ਪੈਸੇ ਕਢਾ ਕੇ ਲਿਆ, ਬੈਂਕ ਚੋਂ ਦੇ ਵੀ ਦਿੱਤੇ ਆ।
ਬੇਵਕੂਫ ਨਾ ਬਣਾ ਸਾਂ ਮੈਨੂੰ ਤੂੰ। ਤੂੰ ਮੋਟਰਸਾਈਕਲ ਚੋਰੀ ਖੜਿਆ ਚੁੱਕ ਕੇ।
ਐਵੇਂ ਚੋਰੀ ਖੜਿਆ? ਮੈਂ ਪੈਸੇ ਦੇ ਕੇ ਖੜਿਆ ਚਾਚੀ ਕੋ, ਮੇਰੀ ਗੱਲ ਹੋ ਗਈ ਉਹਨਾਂ 50,000 ਦੀ, ਉਹ 50,000 ਦੇ ਕੇ ਮੋਟਰਸਾਈਕਲ ਕੋ ਤੇ ਉਹ ਮੁੱਲ ਖੜਿਆ। ਮੈਂ ਤਾਂ ਹੁਣ ਅੱਡੇ ਤੋਂ ਆਇਆ।
ਤੂੰ ਕਿਹੜਾ ਦੇਤਾ ਮੋਟਰਸਾਈਕਲ ਮੁੱਲ ਨੂੰ?
ਉਸ ਘਰ ਦੇ ਆਪਣਿਆਂ ਨੂੰ ਪੁੱਛ ਖੜਿਆ ਕਿਉਂ ਨਹੀਂ, ਕਿਹੜੇ ਵੇਲੇ ਖੜਿਆ ਤੂੰ ਹੈ ਨਹੀਂ ਘਰ, ਮੈਂ ਤੇ ਤੈਨੂੰ ਮਿਲਣਾ ਸੀ, ਕਹਿੰਦੇ ਘਰ ਹੈ ਨਹੀਂ। ਤੇ ਮੇਰੀ ਫਿਰ ਚਾਚੀ ਨਾਲ ਗੱਲ ਹੋ ਗਈ, ਕਹਿੰਦੇ ਮੋਟਰਸਾਈਕਲ ਵੇਚਣਾ ਵਾ, ਤੇ ਮੈਂ ਤੇ ਅੱਗੇ ਲੱਭਦਾ ਫਿਰਦਿਆ, ਮੋਟਰਸਾਈਕਲ ਮੈਨੂੰ ਦੇ ਦਿਓ, ਤੇ ਮੈਂ ਲੈ ਲਿਆ।
ਮੈਂ ਜਦੋਂ ਮੈਂ ਵੇਚਿਆ ਹੀ ਨਹੀਂ, ਤੂੰ ਕਦੋਂ ਖਰੀਦ ਲਿਆ ਭਾਈ?
ਮੈਂ ਤੇਰੇ ਘਰ ਦਾ ਕੋ ਖਰੀਦਿਆ? ਖਰੀਦਿਆ ਕਿਉਂ ਨਹੀਂ? ਤੂੰ ਤੇ ਘਰ ਹੀ ਨਹੀਂ, ਮੈਂ ਤੇ ਤੈਨੂੰ ਮਿਲਣਾ ਸੀ, ਤੇਰੇ ਨਾਲ ਕੰਮ ਹੀ, ਤੂੰ ਆਂਦੇ ਸੀ ਮੋਟਰਸਾਈਕਲ ਵੇਚਣਾ, ਮੈਂ ਮੋਟਰਸਾਈਕਲ ਦਾ ਸੌਦਾ ਕਰ ਲਿਆ।
ਯਾਰ ਝੂਠ ਕਿਉਂ ਮਾਰਦਾ ਤੂੰ? ਮੈਂ ਜਦੋਂ ਵੇਚਿਆ ਹੀ ਨਹੀਂ, ਤੂੰ ਕਦੋਂ ਖਰੀਦ ਲਿਆ ਹੈ? ਮੋਟਰਸਾਈਕਲ ਮੇਰੇ ਘਰ ਲੱਗਾ, ਤੂੰ ਚੋਰੀ ਚੁੱਕ ਕੇ ਲਿਆ ਮੋਟਰਸਾਈਕਲ ਮੇਰੇ।
ਐਵੇਂ ਚੋਰੀ ਚੁੱਕ ਲਿਆਂਦਾ? ਮੇਰੇ ਕੋਲ ਕਾਗਜ਼ ਵੇਖ ਆਵੇ, ਸਾਈਨ ਹੋਏ ਤੇਰੇ ਘਰਦਿਆਂ ਦੇ, ਚਾਚੀ ਦੇ ਨਾਂ ਤੇ ਉਹਦਾ ਸਾਈਨ ਹੋਏ ਆਵੇ। ਦਿਖਾਵਾਂ ਕਾਗਜ਼ ਕੱਢ ਕੇ ਨਹੀਂ ਤੇ?
ਚੁੱਪ ਕਰਕੇ ਨਾ ਮੋਟਰਸਾਈਕਲ ਦੇ ਦੇ ਮੇਰੇ ਸੰਦ ਮੈਨੂੰ।
ਮੋਟਰਸਾਈਕਲ ਐਵੇਂ ਦੇ ਦੇ, ਪੈਸੇ ਦੇ ਜਾ 50,000 ਰੁਪਏ ਦਾ ਮੋਟਰਸਾਈਕਲ ਲੈ ਜਾ ਆ ਕੇ, ਨਹੀਂ ਤੇ ਮੈਂ ਥਾਣੇ ਜਾ ਕੇ ਨਿਬੜੂ, ਥਾਣੇ ਜਾ ਕੇ ਆ ਕੇ ਗੱਲ ਕਰ ਲਈ। ਮੈਂ 50,000 ਦੇ ਕੇ ਲਿਆ ਮੋਟਰਸਾਈਕਲ, ਮੈਂ ਉਦਾਂ ਨਹੀਂ ਖੜਿਆ ਘਰੋਂ।
ਕੋਈ ਨਹੀਂ ਪੁੱਤ, ਤੈਨੂੰ ਤਾਂ ਮੈਂ ਵੇਖੂੰ ਚੰਗੀ ਤਰ੍ਹਾਂ ਹੀ।
ਕੋਈ ਨਹੀਂ, ਤੂੰ ਵੇਖ ਲਈ ਜਿੱਦਾਂ ਵੇਖਣੀ, ਆ ਜੀ।
ਨਾਲੇ ਚੋਰੀ ਕੀਤੀ, ਨਾਲੇ ਤੂੰ ਆਕੜਦਾ ਗਾੜੀ ਓਏ। ਉਹਦੀ ਮੈਂ ਖਬਰ ਲੈਣਾ ਜਾ ਕੇ ਦੀ ਜਨਾਨੀ ਦੀ। ਤੇ ਮੰਮੀ, ਪਰਮ ਜੀ ਕਿੱਥੇ ਆ?
ਕੀ ਹੋ ਗਿਆ ਹੁਣ?
ਹੁਣ ਆ ਗਈ, ਮੋਟਰਸਾਈਕਲ ਵੇਚਤਾ ਸਗਾਨ ਨੇ।
ਉਹ ਉਦੋਂ ਦੀ ਤੇਰੇ ਮਗਰ ਗਈ, ਉਹਨੂੰ ਮੈਂ ਡੱਕਦੀ ਰਹੀ, ਨਹੀਂ ਡੱਕੀ ਰਹੀ। ਮੈਂ ਕਿਹਾ ਤੂੰ ਕਿੱਥੇ ਗਲੀਆਂ 'ਚ ਫਿਰੇਂਗੀ? ਆਂਦੀ ਨਹੀਂ, ਮੈਂ ਜਾਣਾ ਹੀ ਜਾਣਾ ਉਹਦੇ ਮਗਰ।
ਉਹ ਫਫੜੇ ਕਰਦੀ ਆ, ਉਹ ਗਵਾਂਢੀ ਮੁੰਡੇ ਵੇਚਤਾ ਇਹਨੇ 50,000 ਦਾ ਮੋਟਰਸਾਈਕਲ।
ਰੱਬਾ, ਇਹ ਹੁਣ ਘਰ ਦੀਆਂ ਚੀਜ਼ਾਂ ਵੀ ਡੈ ਪਈ ਵੇਚਣ, ਇਹਨੇ ਰਹਿਣ ਸਾਡਾ ਕੀ ਦੇਣਾ ਵਾ?
ਕਿੱਥੇ ਹੈ, ਕਿੱਥੇ ਆ ਸਗਾਤ ਇਹ?
ਕੀ ਪਤਾ ਮੈਨੂੰ, ਇੱਥੇ ਤੇ ਆਈ ਨੀ ਗੀ।
ਮੈਨੂੰ ਤਾਂ ਸਮਝ ਲੱਗਦੀ ਇਹ ਜਨਾਨੀ ਚਾਹੁੰਦੀ ਕੀ।
ਆਈ ਤੁਰੀ ਆਉਂਦੀ ਵੇਖ ਆਉਂਦੀ ਹੁਣ, ਇੱਕ ਤੇ ਬਾਜ ਆਉਂਦੀ ਨਹੀਂ, ਹੁਣ ਘਰ ਦੀਆਂ ਚੀਜ਼ਾਂ ਡੈ ਪਈ ਇਹ ਵੇਚਣ।
ਕਿੱਥੋਂ ਆਈ ਆ?
ਆਉਣਾ ਕਿੱਥੋਂ ਵਾ? ਤੁਹਾਡੇ ਮੋਟਰਸਾਈਕਲ ਦੇ ਮਗਰ ਹੀ ਗਈ ਹਾਂ। ਤੁਸੀਂ ਕਿੱਥੇ ਗਏ ਸੀ? ਤੁਸੀਂ ਮੈਨੂੰ ਲੱਭੇ ਨਹੀਂ।
ਮੈਂ ਗਵਾਚਾ ਸੀ? ਨਾਲੇ ਝੂਠ ਨਾ ਮਾਰ, ਮੈਨੂੰ ਦੱਸ ਵੀ ਮੋਟਰਸਾਈਕਲ ਕਿਹਨੂੰ ਪੁੱਛ ਕੇ ਵੇਚਿਆ ਤੂੰ?
ਲੈ, ਮੈਨੂੰ ਇਹਦੇ ਵਿੱਚ ਪੁੱਛਣ ਦੀ ਕੀ ਲੋੜ ਵਾ? ਜਦੋਂ ਤੁਸੀਂ ਮੈਨੂੰ ਪੈਸੇ ਨਹੀਂ ਦਿੱਤੇ, ਮੈਂ ਤਾਂ ਫਿਰ ਕੁਛ ਨਾ ਕੁਛ ਕਰਨਾ ਸੀ। ਨਾਲੇ ਦੋ ਮੋਟਰਸਾਈਕਲ ਵਿਹੜੇ ਦੇ ਵਿੱਚ ਲੱਗੇ ਸੀ। ਉਹ ਤੁਸੀਂ ਕੀ ਕਰਨੇ ਸੀ? ਉਹ ਫਾਲਤੂ ਹੀਗਾ।
ਨਾ ਹੁਣ ਤੇ ਜੋ ਜੀ ਉਹ ਕਰੇਂਗੀ ਤੂੰ, ਹੈਂ?
ਹਾਂ, ਮੇਰੇ ਹੁਣ ਜੀ ਚਾਹੂਗਾ ਨਾ ਜੋ, ਮੈਂ ਉਹੋ ਹੀ ਕਰੂੰਗੀ। ਜੇ ਤੁਸੀਂ ਮੈਨੂੰ ਪੈਸੇ ਨਹੀਂ ਨਾ ਦਓਗੇ ਤੇ ਮੈਂ ਚੀਜ਼ਾਂ ਹੀ ਵੇਚੂੰਗੀ।
ਤੇ ਨਹੀਂ।
ਆਪਣੀ ਭੈਣ ਤੇ ਲਾਉਣ ਲਈ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਮੇਰੇ ਲਈ ਪੈਸੇ ਹੈ ਨਹੀਂ ਆ?
ਤੂੰ ਉਹ ਪੈਸੇ ਕੀ ਮੋਟਰਸਾਈਕਲ ਵੇਚ ਕੇ?
ਠੇਕਾ ਲਿਆ ਸੀ ਤੇਰਾ?
ਤੇ ਮੈਂ ਤੁਹਾਡੀ ਭੈਣ ਦਾ ਠੇਕਾ ਲਿਆ ਵਾ?
ਪੈਸੇ ਕਿੱਥੇ ਆ, ਦੱਸ ਮੈਨੂੰ।
ਪੈਸੇ ਜਿੱਥੇ ਜਾਣੇ ਸੀ ਨਾ, ਉੱਥੇ ਚਲ ਗਏ। ਮੇਰੀ ਭੈਣ ਨੇ ਮੰਗੇ ਸੀ ਨਾ, ਮੈਂ ਉਹਨੂੰ ਦੇਤੇ।
ਜਿੱਥੋਂ ਮਰਜ਼ੀ ਜਾ ਕੇ ਲਿਆ, ਪੈਸੇ ਲਿਆ ਤੇ ਜਾ ਕੇ ਮੋਟਰਸਾਈਕਲ ਲੈ ਕੇ ਆ ਸਾਂ ਮੈਂ।
ਪੈਸੇ ਤੇ ਨਹੀਂ ਆਉਂਦੇ, ਤੁਸੀਂ ਜੋ ਕਰਨਾ ਨਾ ਕਰ ਲਓ।
ਤੇ ਨਹੀਂ, ਤੂੰ ਪੈਸੇ ਨੂੰ ਮੋਟਰਸਾਈਕਲ ਵੇਚ ਕੇ ਹੀ ਦੇਣੇ ਸੀਗੇ।
ਤੇ ਫਿਰ ਮੈਂ ਕਰਦੀ ਕੀ? ਆਖ ਦਿੰਦੇ ਆ ਵੀ ਤੁਹਾਡੀ ਧੀ ਲਈ ਸਾਰਾ ਕੁਝ ਹੈਗਾ ਵਾ ਤੇ ਮੇਰੇ ਭੈਣ ਭਰਾਵਾਂ ਲਈ ਕੱਖ ਵੀ ਨਹੀਂ ਹੈਗਾ।
ਤੇ ਕੀ ਉੱਥੇ ਭੈਣ ਦੀ ਵੇਲਣੇ 'ਚ ਬਾਂਹ ਆਈ ਸੀ ਜਿਹੜਾ ਤੂੰ ਘਰੋਂ ਮੋਟਰਸਾਈਕਲ ਵੇਚ ਕੇ ਤੇ ਚੋਰੀ ਉਹਨੂੰ ਪੈਸੇ ਦੇ ਤੇ ਸਾਡੇ ਤੋਂ?
ਵੇਲਣੇ ਚ ਬਾਂਹ ਆਈ? ਮੇਰੀ ਭੈਣ ਦੁਖੀ ਪਤਾ ਕਿੰਨੀ ਹੈਗੀ? ਉਹਨੇ ਧੀ ਵਿਆਹੀ ਸੀ ਤੇ ਉਹਦੀ ਧੀ ਦੇ ਉਹ ਗੱਲ ਸਹੁਰੇ ਉਹਨੂੰ ਤੰਗ ਪਰੇਸ਼ਾਨ ਕਰਦੇ, ਮੋਟਰਸਾਈਕਲ ਮੰਗਦੇ ਸੀ, ਤੇ ਜੇ ਔਖੀ ਵੇਲੇ ਉਹਦੀ ਮੈਂ ਨਹੀਂ ਬਾਂਹ ਫੜਨੀ ਤੇ ਹੋਰ ਕਿੰਨੇ ਫੜਨੀ ਆ?
ਅੱਛਾ, ਬਹੁਤ ਸੋਹਣੀ ਇਹ ਕਰਤੂਤ ਕੀਤੀ।
ਛੱਡੋ ਮੇਰੇ ਵਾਲ।
ਛੱਡੋ ਕਿ ਤੈਨੂੰ, ਹੈਂ?
ਉਹਨੂੰ ਮੋਟਰਸਾਈਕਲ ਇਧਰੋਂ ਵੇਚ ਕੇ ਤੇ ਉਹਨੂੰ ਪੈਸੇ ਦੇ ਤੇ ਆਪਣਾ ਵੇਚ ਕੇ ਤੇ ਉਹਨੂੰ ਭੈਣੇ ਵੀ ਲੈ ਦੇ ਮੋਟਰਸਾਈਕਲ ਤੂੰ।
ਵੇ ਚੜਦੀ ਸਗੋਂ ਹੀ ਜ਼ਿਆਦਾ।
ਕਾਹਦੀ ਠੰਡ ਤੈਨੂੰ ਕਲੈਣੀਏ?
ਮੈਨੂੰ ਕਾਹਦੀ ਠੰਡ ਪਈ? ਠੰਡ ਤਾਂ ਤੈਨੂੰ ਪਈ ਜਿਹੜੀਆਂ ਚੀਜ਼ਾਂ ਡੈਪੀ ਘਰੋਂ ਵੇਚਣ। ਅੱਜ ਤੂੰ ਮੋਟਰਸਾਈਕਲ ਵੇਚਿਆ, ਕੱਲ ਤੇ ਆਟੋ ਵੇਚ ਦੇਂਗੀ ਤੂੰ।
ਦੱਸਾਂ ਤੈਨੂੰ ਮੈਂ ਚੱਲ ਜਾ ਹਾਂ ਮੇਰੇ ਲਾਗੋਂ।
ਤੂੰ ਮਾਰ ਲਾ, ਇਹੋ ਕੋਈ ਕਰਨ ਜੋਗਾ ਤੂੰ। ਤੀਜੇ ਕੁ ਦਿਨ ਤੂੰ ਛਿੱਤਰ ਫੜ ਲੈਂਦਾ ਮੇਰੇ ਦੁਆਲੇ। ਉਹ ਜੀ ਆ ਕਲੱਛਣੀ ਜੀ ਲੱਗ ਬੈਠੀ ਮਰਵਾਈ ਜਾਂਦੀ ਆ।
ਮੈਂ ਨੀ ਕਲੱਸਣੀ ਜੀ, ਤੂੰ ਚੱਜ ਦੇ ਕੰਮ ਕਰਿਆ ਕਰ। ਕਿਹੜਾ ਤੂੰ ਕੋਈ ਕੰਮ ਕੀਤਾ ਚੱਜ ਦਾ? ਤੈਨੂੰ ਭਣੇਵੀਂ ਦਾ ਫਿਕਰ ਪੈ ਗਿਆ, ਆਪਣਾ ਮੋਟਰਸਾਈਕਲ ਵੇਚ ਕੇ ਭਣੇਵੀਂ ਨੂੰ ਮੈਂ ਲੈ ਦਾਂ ਛੇਤੀ ਨਾਲ।
ਮੈਂ ਤੈਨੂੰ ਸ਼ਰਮ ਨਹੀਂ ਆਈ ਪਈ ਮੋਟਰਸਾਈਕਲ ਵੇਚਣ ਦੀ? ਅੱਜ ਤੂੰ ਮੋਟਰਸਾਈਕਲ, ਕੱਲ ਨੂੰ ਪੈਲੀ ਵੇਚੇਂਗੀ ਸਾਡੀ।
ਏਦਾਂ ਹੀ ਕਰੂੰਗੀ ਮੈਂ ਫਿਰ, ਤੁਸੀਂ ਜਿੱਥੇ ਜ਼ੋਰ ਲਾਉਣਾ ਨਾ ਲਾ ਲਓ।
ਵੇ ਜ਼ਬਾਨ ਚਲਦੀ ਮਾਤਾ ਕਿੱਡੀ ਵੇ।
ਇਹ ਨੀ ਬਾਜ ਆ ਸਕਦੀ ਜਨਾਨੀ, ਇਹਨੂੰ ਕੋਈ ਕੀ ਕਰੂਗਾ ਇਹਨੂੰ।
ਨਹੀਂ ਨਹੀਂ, ਲੋਕਾਂ ਨੂੰ ਪਤਾ ਲੱਗਾ ਬਾਹਰ ਵੀ ਗਾਮੇ ਦੀ ਘਰ ਦੀ ਮੋਟਰਸਾਈਕਲ ਵੇਚਤਾ, ਲੋਕੀ ਇਹੀ ਤਾਂ ਗੱਲਾਂ ਕਿੰਨੀਆਂ ਕਰਦੇ।
ਕੇਸਰ ਬਹੁਤ ਸੋਹਣਾ ਸਾਡੇ ਸਿਰ 'ਚ ਪੈਣਾ ਵਾ ਕਿ।
ਸ਼ਰਮ ਦਾ ਘਾਟਾ ਹੈ ਜਨਾਨੀ ਇਹਨੂੰ।
ਆਪ ਨੂੰ ਸੋਚ ਚਾਹੀਦੀ ਇਹਨੂੰ ਥੋੜੀ ਬਾਹਲੀ ਇਹਨੂੰ। ਮੈਂ ਵੇਖਾਂ ਗੁਰਨਾਮ ਹੁਣ ਕੌਣ ਆ ਗਿਆ ਵਾ, ਕਿਹੜੀ ਨਵੀਂ ਵਿਪਤਾ ਪੈ ਜਾਣੀ ਆ।
ਕਵਲ ਦੀ ਜਠਾਣੀ ਸੱਸ ਫੇਰ ਆ ਗਈ ਆ।
ਇਹ ਹੁਣ ਫੇਰ ਕਿੱਧਰ ਆ ਗਈਆਂ?
ਮੈਨੂੰ ਪਤਾ ਕਿੱਦਾਂ ਆਈਆਂ।
ਇਹ ਕੋਈ ਨਾ ਕੋਈ ਨਵੀਂ ਵਿਪਤਾ ਪੈਣ ਡਈ ਸਾਡੇ ਘਰ, ਪੈਂਦੀ ਤੇ ਪੈਂਦੀ ਪੈਣ ਡਈ।
ਇੰਨਾ ਔਂਤਰਾ ਬੰਦਾ, ਮੇਰੀ ਤੇ ਕਿਤੇ ਮੰਨ ਤੋਂ ਸੁਣਦਾ ਹੀ ਨਹੀਂ ਆ। ਇੰਨਾ ਕੁੱਟਦਾ ਮੈਨੂੰ, ਕੋਈ ਗੱਲ ਨਹੀਂ ਕਰਨ ਵਾਲੀ। ਉੱਥੇ ਮੈਂ ਜਾਣ ਜੋਗੀ ਨਹੀਂ, ਉਹ ਵੀ ਨਖੱਤੇ ਨਹੀਂ ਮੇਰੀ ਕਿਤੇ ਸੁਣਦੇ ਗਿਣਦੇ। ਹਾਏ ਰੱਬਾ।
ਨਾ ਗੁਰਨਾਮ, ਆ ਮੂੰਹ ਚੁੱਕ ਕੇ ਤੀਜੇ ਕੁ ਦਿਨ ਕਿੱਧਰ ਆ ਜਾਂਦੀਆਂ ਵਾ। ਇਹ ਮੁੰਡੇ ਵੱਲ ਆਈਆਂ ਹੋਣੀਆਂ, ਮੁੰਡਾ ਨਾ ਅੱਜ ਦਵਾਂ ਨਾ ਮੈਂ ਕੱਲ ਦਵਾਂ।
ਉਹ ਟੈਨਸ਼ਨ ਨਾ ਮਾਤਾ, ਅੱਗੇ ਚੋਰੀ ਚੋਕੇ ਲੱਗੀ, ਹੁਣ ਨਹੀਂ ਦਿੰਦੇ ਤੈਨੂੰ ਚੁੱਕਣਾ।
ਨਹੀਂ, ਮੈਨੂੰ ਹੁਣ ਦੱਸੋ ਵੀ ਕੀ ਕਰਨਾ ਜੇ?
ਕੀ ਕਰਨਾ? ਜਿੰਨਾ ਚਿਰ ਮੇਰੀ ਧੀ ਨਹੀਂ ਘਰ ਆਉਂਦੀ ਹਸਪਤਾਲੋਂ, ਓਨਾ ਚਿਰ ਮੇਰਾ ਕੋਈ ਫੈਸਲਾ ਨਹੀਂ। ਉਹ ਜਿੱਦਣ ਮੇਰੀ ਧੀ ਘਰ ਆ ਜਾਊ, ਉਦਣ ਫੈਸਲਾ।
ਤੁਹਾਡੀ ਧੀ ਘਰ ਆਵੇ ਜਾਂ ਨਾ ਆਵੇ, ਮੈਂ ਆਈ ਆ ਮੁੰਡਾ ਲੈਣ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਦੇਣਾ ਕਿ ਨਹੀਂ ਦੇਣਾ?
ਮੈਂ ਇੱਕੋ ਗੱਲ ਕਹਿਤੀ, ਦੂਜੀ ਗੱਲ ਨਹੀਂ ਮੈਨੂੰ ਕਹਿਣੀ ਹੈਗੀ।
ਦੂਜੀ ਕਿਉਂ ਨਹੀਂ ਕਹਿਣੀ? ਮੇਰੀਆਂ ਆਂਦਰਾਂ ਇੱਥੇ ਜਿੰਨਾ ਚਿਰ ਮੈਂ ਖੜੀਆਂ ਨਾ ਨਾ, ਮੈਨੂੰ ਓਨਾ ਚਿਰ ਚੈਨ ਨਹੀਂ ਆਉਣਾ।
ਤੇਰੀਆਂ ਆਂਦਰਾਂ ਵਾ ਤੇ ਉਹ ਵੀ ਮੇਰੀਆਂ ਆਂਦਰਾਂ ਜਿਹੜੀਆਂ ਉੱਥੇ ਵਿਲਕਣ ਡਈ ਆ।
ਨਹੀਂ ਫਿਰ ਉੱਥੇ ਬਹਿ ਜਾ ਕੇ, ਘਰ ਕੀ ਬੈਠੀ ਕਰਦੀ ਆ ਉਹਦੇ ਲਾਗੇ ਬਹਿ।
ਉੱਥੇ ਭਾਲਿਆ ਹੀ ਆ ਕਿਸੇ ਨੂੰ, ਮੈਨੂੰ ਘਰ ਦੀ ਵੀ ਲੋੜ ਵਾ। ਉੱਥੇ ਭਾਲਿਆ ਹੀ ਕਿਸੇ ਨੂੰ, ਕੱਲੀ ਨੀ ਕਿ ਮੈਂ ਤਾਂ ਆਪਣੀ ਧੀ ਛੱਡੀ ਉੱਥੇ।
ਨੀ ਕੱਲੀ ਆ ਹੋਰ, ਜੇ ਤੂੰ ਤੇ ਘਰ ਬੈਠੀ, ਨਹੁੰ ਤੇਰੀ ਘਰ, ਪੁੱਤ ਤੇਰਾ ਘਰ, ਉਹਦੇ ਲਾਗੇ ਕੌਣ ਆ?
ਉੱਥੇ ਇਹਦੀ ਮਾਸੀ ਭਾਲੀ ਮੈਂ।
ਉਹਨੇ ਕੀ ਪਤਾ ਕਦੋਂ ਮੰਜੇ ਤੋਂ ਉੱਠਣਾ ਵਾ, ਤੇ ਤੁਹਾਡਾ ਤੇ ਆਪਣਾ ਲੂਣ ਮਿਰਚ ਨਹੀਂ ਪੂਰਾ ਹੁੰਦਾ, ਤੁਸੀਂ ਮੁੰਡੇ ਨੂੰ ਕਿੱਥੋਂ ਪਾਲ ਲੈਣਾ ਵਾ?
ਨਾ ਤੂੰ ਲਿਓ ਮਿਰਚਾਂ ਨੂੰ ਸੁੱਟ ਕੇ ਜਾਂਦੀ ਆ।
ਮੈਂ ਤੁਹਾਡਾ ਇੱਥੇ ਜਲੂਸ ਨਹੀਂ ਕੱਢਣ ਆਈ।
ਜਲੂਸ ਤੇ ਅੱਗੇ ਸਾਡਾ ਬਥੇਰਾ ਨਿਕਲ ਗਿਆ, ਹੋਰ ਕਿੱਦਾਂ ਨਿਕਲਣਾ ਵਾ?
ਮੈਂ ਤੁਹਾਨੂੰ ਭੈਣ ਜੀ ਆਨੀ ਆ ਵੀ ਮੇਰੇ ਨਾਲ ਮੁੰਡਾ ਚੁੱਪਚਾਪ ਤੋਰ ਦੋ ਮੇਰਾ।
ਮੁੰਡਾ ਨਹੀਂ ਮੈਂ ਤੋਰਨਾ, ਭਾਵੇਂ ਪੰਚਾਇਤ ਇਕੱਠੀ ਕਰ ਲਾ, ਭਾਵੇਂ ਜੋ ਮਰਜ਼ੀ ਮੇਰੀ ਵੱਲੋਂ ਕਰ ਲਾ, ਜਿੰਨਾ ਚਿਰ ਮੇਰੀ ਧੀ ਨਹੀਂ ਘਰ ਆਉਂਦੀ।
ਮੈਂ ਆਪਣੀ ਪੰਚਾਇਤ ਨਾਲ ਗੱਲ ਕੀਤੀ ਆ, ਮੇਰੀ ਪੰਚਾਇਤ ਇਹੋ ਕਹਿੰਦੀ ਆ ਵੀ ਮੁੰਡਾ ਤੇਰਾ ਵਾ ਤੇ ਤੇਰੇ ਹੱਕ ਚ ਆਊਗਾ।
ਕੋਈ ਗੱਲ ਨਹੀਂ, ਤੂੰ ਲੈ ਆ ਪੰਚਾਇਤ, ਅਸੀਂ ਗੱਲ ਕਰ ਲਾਂਗੇ ਉਹਨਾਂ ਨਾਲ।
ਮੈਂ ਨਹੀਂ ਪੰਚਾਇਤਾਂ ਦੀ ਤਾਂ ਆਪਾਂ ਨਾ ਪਹੁੰਚਦੇ, ਜੇ ਉਦਾਂ ਨਿਬੜ ਜੇ ਤੇ ਸਭ ਤੋਂ ਵਧੀਆ ਵਾ।
ਤੁਸੀਂ ਜੇ ਏਦਾਂ ਨਹੀਂ ਮੁੰਡਾ ਦੋਗੇ ਤੇ ਥਾਣੇ ਕੇਸ ਕਰਾਂਗੇ ਆਪਾਂ।
ਤੇ ਫਿਰ ਥਾਣੇ ਜਾਣਾ ਸੀ, ਇੱਥੇ ਕਿ ਲੈਣ ਆਈਆਂ? ਦੂਜੇ ਦੇ ਮੂੰਹ ਚੁੱਕ ਕੇ ਇਧਰੋਂ ਆਈਆਂ ਤੁਸੀਂ।
ਹੁਣ ਤੇ ਤੁਸੀਂ ਕਿਸੇ ਕੋਲ ਤੇ ਨਹੀਂ ਜੇ ਆਉਂਦੇ, ਤੇ ਕੱਲ ਨੂੰ ਜੇ ਮਰ ਗਈ ਤੇ ਫੇਰ ਵੀ ਤੇ ਮੁੰਡਾ ਮੈਨੂੰ ਹੀ ਦੇਣਾ ਵਾ।
ਇਹ ਸਾਵਾਂ ਦਾ ਤਾਂ ਕੋਈ ਭਰੋਸਾ ਨਹੀਂ, ਜੇ ਤੁਹਾਡਾ ਉੱਥੇ ਤੁਰੀਆਂ ਜਾਂਦੀਆਂ ਦਾ ਪਟਾਕਾ ਪੈ ਜਾਊ ਤੇ ਫਿਰ ਤੁਸੀਂ ਕੀ ਕਰ ਲੋਗੀਆਂ?
ਭੈਣ ਜੀ, ਮੂੰਹ ਸੰਭਾਲ ਕੇ ਗੱਲ ਕਰ। ਚੱਲ ਨੀ ਕੁੜੀਏ, ਇਹਨਾਂ ਦੇ ਤੇ ਮੱਥੇ ਲੱਗਣਾ ਮਾੜਾ ਵਾ।
ਤੂੰ ਮੂੰਹ ਸੰਭਾਲ ਕੇ ਗੱਲ ਕਰ, ਨਹੀਂ ਤੂੰ ਮੇਰੀ ਧੀ ਮਾਰਨ ਆ ਗਈ ਸਿੱਧੀ ਘਰ ਹੀ।
ਗੱਲਾਂ ਸੁਣਦੀ ਮੰਮੀ ਕਿੱਦਾਂ ਹੀ ਕਰਦੀਆਂ ਵੇਲਾ, ਆਈਆਂ ਇਹ ਵੱਡੀਆਂ ਮੁੰਡਾ ਲੈਣ।
ਮੁੰਡਾ ਭਾਲਦੀਆਂ ਫਿਰਦੀਆਂ ਵਾ ਇਹ।
ਇਹ ਤਾਂ ਮੰਮੀ ਗਏ, ਚੱਲ ਹੁਣ ਇਹਦੀ ਲਾਵਾਂ ਭੈਣ ਨੂੰ ਫੋਨ ਜਿਹੜੀ ਕ ਪੈਸੇ ਲਾਵਾਂ ਕੋ ਸਗਾਤ ਕੋ ਮੈਂ। ਤੂੰ ਇਹਨੂੰ ਪੁੱਛਿਆ ਵੀ ਕਿਹਨੂੰ ਪੁੱਛ ਕੇ ਪੈਸੇ ਦਿੱਤੇ ਸਗਾਤ ਨੇ ਇਹਨੂੰ?
ਕੋਈ ਲੋੜ ਨਹੀਂ ਮੇਰੀ ਭੈਣ ਨੂੰ ਫੋਨ ਲਾਉਣ ਦੀ।
ਕਿਉਂ, ਲੋੜ ਕੇ ਨਹੀਂ ਆ?